ਬਰਾੜ ਜੈਸੀ ਦੀ ਲਿਖੀ ਹੋਈ ਕਹਾਣੀ ਸੁਰਿੰਦਰ ਕੌਰ ਦਾ ਅਖਾੜਾ। ਬੜੇ ਚਾਅ ਨਾਲ ਮਾਮੇ ਨੇ ਫੁੱਲਾਂ ਵਾਲੀ ਸੋਹਣੀ ਹਰੀ ਫਰਾਕ ਤੇ ਗੁਲਾਬੀ ਗਰਾਰਾ ਸਵਾ ਕੇ ਦਿੱਤਾ। ਚੁੰਨੀ ਤੇ ਭੰਨਵਾਂ ਗੋਟਾ ਲਵਾ ਦਿੱਤਾ। ਮੇਰੀ ਮਾਸੀ ਦਾ ਵਿਆਹ ਸੀ ਤੇ ਚਾਅ ਨਹੀਂ ਸੀ ਚੁੱਕਿਆ ਜਾ ਰਿਹਾ। ਮਾਸੀ ਪਹਿਲਾਂ ਵਾਲੇ ਦਿਨਾਂ ਤੋਂ ਸੋਹਣੀ ਲੱਗ ਰਹੀ ਸੀ, ਜਿਵੇਂ ਆਂਹਦੇ ਹੁੰਦੇ ਆ ਕਿ ਸੁੱਖ ਨਾਲ ਰੂਪ ਲੋਹੜੇ ਦਾ ਚੜ੍ਹਿਆ ਹੋਇਆ ਸੀ। ਹਲਦੀ ਤੇ ਬੇਸਣ ਨੇ ਮੂੰਹ ਨਿਖਾਰ ਦਿੱਤਾ ਸੀ। ਰੁਲੀ-ਖੁਲੀ ਮਾਸੀ ਪ੍ਰੀਤੀ ਸਪਰੂ ਲੱਗ ਰਹੀ ਸੀ। ਮਾਸੀ ਸਖ਼ਤ ਜਿਹੇ ਸੁਭਾਅ ਦੀ ਅੱਜ ਬੜੀ ਪਿਆਰੀ ਲੱਗ ਰਹੀ ਸੀ। ਲਾਲ ਸੂਹੇ ਜੋੜੇ 'ਚ ਮਾਸੀ ਦੀ ਨਜ਼ਰ ਵਾਰ-ਵਾਰ ਨਾਨੀ ਉਤਾਰ ਰਹੀ ਸੀ। ਹਰ ਵੇਲੇ ਟੋਕਾ-ਟਕਾਈ ਕਰਨ ਵਾਲੀ ਮਾਸੀ ਅੱਜ ਵਿਹੜੇ 'ਚ ਲੱਗੇ ਬਣਾਉਟੀ ਫੁੱਲ ਛੇੜਨ ਤੇ ਸਾਨੂੰ ਭੱਜ-ਭੱਜ ਨਹੀਂ ਪੈ ਰਹੀ ਸੀ। ਘਰ 'ਚ ਹੀ ਆਨੰਦ ਕਾਰਜ ਹੋਏ ਤੇ ਬਰਾਤ ਦੇ ਬੈਠਣ ਦਾ ਇੰਤਜ਼ਾਮ ਸਕੂਲ 'ਚ ਕੀਤਾ ਗਿਆ। ਲਾਵਾਂ ਤੋਂ ਬਾਅਦ ਸਾਰੀ ਬਰਾਤ ਸਕੂਲ 'ਚ ਚਲੀ ਗਈ। ਉੱਥੇ ਬੀਬਾ ਸੁਰਿੰਦਰ ਕੌਰ ਆਈ ਹੋਈ ਸੀ। ਸਾਰੀ ਬਰਾਤ ਨੂੰ ਕਾਹਲ ਸੀ ਗਾਉਣ ਆਲੀ ਨੂੰ ਸੁਣਨ ਦੀ। ਮੈਂ ਤੇ ਮਾਮੇ ਦੀ ਕੁੜੀ ਵੀ ਅੱਖ ਜਿਹੀ ਬਚਾ ਕੇ ਸਕੂਲ ਵੱਲ ਜਾਣ ਲੱਗੀਆਂ ਤਾਂ ਮਾਮੇ ਦੀ ਕੁੜੀ ਨੇ ਕਿਹਾ ਕਿ ਇੱਕ ਵਾਰ ਬਾਪੂ ਨੂੰ ਪੁੱਛ ਲਈਏ, ਨਹੀਂ ਤਾਂ ਗਾਲ੍ਹਾਂ ਬਹੁਤ ਪੈਣਗੀਆਂ। ਅਸੀਂ ਡਰਦੀਆਂ ਮਾਮੇ ਕੋਲ ਗਈਆਂ ਤੇ ਮਾਮੇ ਨੇ ਵੀ ਊਈਂ ਹਾਂ 'ਚ ਸਿਰ ਹਿਲਾ ਦਿੱਤਾ। ਅਸੀਂ ਵਾਹੋ-ਦਾਹੀ ਉੱਥੋਂ ਭੱਜੀਆਂ ਤੇ ਸਕੂਲ ਦੀ ਕੰਧ ਕੋਲ ਜਾ ਇੱਟਾਂ ਟਿਕਾ ਕੇ ਖੜ੍ਹਨ ਨੂੰ ਥਾਂ ਬਣਾਈ। ਡਰ ਵੀ ਸੀ ਕਿ ਕੋਈ ਦੇਖ ਨਾ ਲਵੇ। ਭੀੜ 'ਚ ਇੰਨਾ ਕੁ ਦਿਸਿਆ ਕਿ ਇੱਕ ਸੋਹਣੀ ਕੁੜੀ ਨੇ ਨੀਲੇ ਰੰਗ ਦਾ ਸੂਟ ਪਾਇਆ ਹੋਇਆ ਸੀ ਤੇ ਉੱਤੇ ਪੱਤੀਆਂ ਵਾਲਾ ਦੁਪੱਟਾ ਲਿਆ ਹੋਇਆ ਸੀ। ਮੱਥੇ ਤੇ ਟਿੱਕਾ ਲੱਗਿਆ ਹੋਇਆ ਸੀ, ਜਿਹਨੂੰ ਉਹ ਵਾਰ-ਵਾਰ ਠੀਕ ਕਰ ਰਹੀ ਸੀ। ਕਿਸੇ ਨੇ ਸੁਰਿੰਦਰ ਕੌਰ ਨੂੰ ਗੋਲੀ ਆਲਾ ਬੱਤਾ ਫੜਾਇਆ ਤੇ ਦੋ ਘੁੱਟਾਂ ਪੀ ਕੇ ਉਹਨੇ ਗਾਉਣਾ ਸ਼ੁਰੂ ਕਰ ਦਿੱਤਾ। ਹਾਏ ਓ ਮੇਰੇ ਡਾਢਿਆ ਰੱਬਾ, ਜਿਨ੍ਹਾਂ ਜੰਮੀਆਂ ਕਿੰਨਾਂ ਨੇ ਲੈ ਜਾਣੀਆਂ। ਕਿੰਨਾਂ ਜੰਮੀਆਂ ਕਿੰਨਾਂ ਨੇ ਲੈ ਜਾਣੀਆਂ। ਗੀਤ ਸੁਣ ਕੇ ਛੋਟਾ ਮਾਮਾ ਰੁਮਾਲ ਨਾਲ ਬਾਰ-ਬਾਰ ਅੱਖਾਂ ਪੂੰਝ ਰਿਹਾ ਸੀ। ਇੰਨੇ ਨੇ ਕਿਸੇ ਨੇ ਮਗਰੋਂ ਆ ਕੇ ਸਾਡੇ ਕੰਨਾਂ ਤੇ ਪੋਲਾ ਜਿਹਾ ਮਾਰ ਕੇ ਕਿਹਾ, "ਕੁੜੀਓ, ਤੁਸੀਂ ਕੀ ਕਰਦੀਆਂ ਇੱਥੇ? ਚੱਲੋ ਘਰੇ।" ਘਰਾਂ 'ਚ ਲੱਗਦੇ ਮਾਮੇ ਸਵਰਨੇ ਦੇ ਬੋਲਾਂ ਤੋਂ ਹੀ ਸਾਨੂੰ ਡਰ ਲੱਗਿਆ ਤੇ ਸਾਡੇ ਮੂੰਹੋਂ ਇੰਨਾ ਕੁ ਨਿਕਲਿਆ ਕਿ ਹਰਨਾਮ ਮਾਮੇ ਨੂੰ ਪੁੱਛ ਕੇ ਆਈਆਂ ਸੀ, ਅਸੀਂ ਘਰ ਆ ਗਈਆਂ। ਸਵਰਨੇ ਮਾਮੇ ਨੇ ਘਰ ਆ ਕੇ ਹਰਨਾਮ ਮਾਮੇ ਹੱਥੋਂ ਸਬਜ਼ੀ ਵਾਲੇ ਦੇਗੇ ਦਾ ਢੱਕਣ ਫੜਿਆ ਤੇ ਖਿਝਦਾ ਕਹਿਣ ਲੱਗਿਆ, "ਅੱਜ ਗਾਉਣ ਵਾਲੀ ਦੇਖਣ ਗਈਆਂ, ਕੱਲ੍ਹ ਨੂੰ ਨੱਚਣ ਲੱਗ ਜਾਣਗੀਆਂ। ਅਕਲ ਨੂੰ ਹੱਥ ਮਾਰ, ਕੁੜੀਆਂ ਨੂੰ ਕੀ ਸੋਭਦਾ ਗਾਉਣ ਵਾਲੀਆਂ ਦੇਖਣਾ।" ਹਰਨਾਮੇ ਮਾਮੇ ਨੇ ਮੇਰੇ ਤੇ ਨਿੱਕੀ ਵੱਲ ਕੌੜ ਕੇ ਦੇਖਿਆ ਤੇ ਕਮਰੇ 'ਚ ਲੈ ਗਿਆ। ਪੁੱਛਣ ਲੱਗਾ ਕਿ ਕਿਹਨੂੰ ਪੁੱਛ ਕੇ ਗਈਆਂ ਸੀ? ਉਦੋਂ ਸਮਝ ਪਈ ਕਿ ਮਾਮੇ ਨੇ ਬੇਧਿਆਨੇ ਹਾਂ 'ਚ ਸਿਰ ਹਿਲਾ ਦਿੱਤਾ ਸੀ। ਮਾਮੇ ਦੀ ਘੂਰ ਤੇ ਅਸੀਂ ਬਿਨਾਂ ਚਪੇੜ ਖਾਧੇ ਹੀ ਅੰਦਰ ਤੱਕ ਕੰਬ ਗਈਆਂ।
ਮਾਸੀ ਕੋਲ ਆ ਕਹਿੰਦੀਆਂ, "ਛੱਡ ਬਾਈ, ਨਿਆਣੀਆਂ ਹੈਗੀਆਂ, ਨਹੀਂ ਪਤਾ ਗਲਤ ਸਹੀ ਦਾ।" ਮਾਮਾ ਤਾਂ ਚਲਾ ਗਿਆ ਤੇ ਮਾਸੀ ਨੇ ਸਾਨੂੰ ਆਪਦੇ ਕੋਲ ਮੰਜੇ 'ਤੇ ਬਿਠਾ ਲਿਆ। ਪੁੱਛਣ ਲੱਗੀ ਕਿ ਕਿਹੋ ਜਿਹਾ ਸੂਟ ਪਾਇਆ ਸੀ ਗਾਉਣ ਵਾਲੀ ਦਾ। ਅਸੀਂ ਡਰਦੀਆਂ-ਡਰਦੀਆਂ ਮਾਸੀ ਨੂੰ ਦੱਸ ਦਿੱਤਾ, ਪਰ ਮਾਸੀ ਅੱਜ ਅੜਬ ਨਹੀਂ ਸੀ ਲੱਗ ਰਹੀ। ਮਾਸੀ ਕਹਿਣ ਲੱਗੀ ਕਿ ਕਾਸ਼ ਆਪਾਂ ਵੀ ਜਾ ਸਕਦੀਆਂ। ਇੰਨੇ ਨੂੰ ਵੱਡੀ ਮਾਮੀ ਆ ਗਈ ਤੇ ਮਾਮੀ ਨੇ ਮਾਸੀ ਦੀ ਲਟਕਦੀ ਜ਼ੁਲਫ਼ ਉਹਦੇ ਕੰਨਾਂ ਪਿੱਛੇ ਕਰ ਦਿੱਤੀ ਤੇ ਕਹਿਣ ਲੱਗੀ, "ਹੁਣ ਅਗਾਂਹ ਆਲੇ ਘਰ ਕਰ ਲਈਂ ਸ਼ੌਕੀਨੀਆਂ, ਜੇਲ੍ਹ ਦਾ ਅਖੀਰਲਾ ਦਿਨ ਹੀ ਹਾਂ।" ਮਾਮੀ ਪੇਟੀ ਦੇ ਦੋੜੇ ਥੱਲੇ ਆਪਦਾ ਬੈਂਤ ਦਾ ਗੁੰਦਿਆ ਨਿੱਕਾ ਪਰਸ ਚੁੱਕਣ ਲੱਗੀ ਗੀਤ ਗਾ ਰਹੀ ਸੀ ਕਿ ਮੱਛਰਦਾਨੀ ਲੈ ਦੇ ਵੇ, ਮੱਛਰ ਨੇ ਖਾ ਲਈ ਤੋੜ ਕੇ। ਮਾਸੀ ਨੇ ਕਿਹਾ, "ਭਾਬੀ, ਉਹ ਸੁਣਾਈਂ, ਭਾਬੋ ਕਹਿੰਦੀ ਏ ਬਲਵੰਤ ਸਿੰਘ ਬੇਲਣਾ ਲਿਆ।" ਮਾਮੀ ਆਲੇ ਸੁਰੀਲੀ ਆਵਾਜ਼ 'ਚ ਗਾਉਣ ਹੀ ਲੱਗੀ ਸੀ ਕਿ ਨਾਨੇ ਨੇ ਖੂੰਡੀ ਦੀ ਆਵਾਜ਼ ਸੁਣੀ। ਸਭ ਖਿੰਡ ਗਈਆਂ ਤੇ ਮੈਂ ਤੇ ਨਿੱਕੀ ਵੀ। ਉਸ ਦਿਨ ਪਤਾ ਲੱਗਾ ਕਿ ਮਾਸੀਆਂ ਅੜਬ ਨਹੀਂ ਹੁੰਦੀਆਂ, ਹਰ ਕੁੜੀ ਔਰਤ ਅੰਦਰ ਦੀ ਰੀਝ ਕਿਤੇ ਨਾ ਕਿਤੇ ਦੱਬੀ ਰਹਿ ਜਾਂਦੀ ਏ। ਹੁਣ ਕਈ ਸਾਲਾਂ ਬਾਅਦ ਜਦੋਂ ਪੋਤੀ ਨੂੰ ਚੁੰਨੀ ਮੇਰੀ ਰੰਗ ਦੇ ਲਲਾਰੀਆ ਗੀਤ ਗੁਣਗੁਣਾਉਂਦੀ ਸੁਣਦੀ ਹਾਂ ਤਾਂ ਮੇਰਾ ਦਿਲ ਕਰਦਾ ਹੁੰਦਾ ਕਿ ਮੈਂ ਕਿਤੇ ਚੋਰੀ ਜਿਹੇ ਸੁਰਿੰਦਰ ਕੌਰ ਦਾ ਅਖਾੜਾ ਸੁਣ ਆਵਾਂ ਤਾਂ ਮਾਮੇ ਦੁਆਰਾ ਫੜੇ ਜਾਣ ਦਾ ਡਰ ਹੋਵੇ ਤੇ ਘਰ ਜਾ ਕੇ ਮਾਮੀ ਤੋਂ ਉਹਦੇ ਗਾਣੇ ਸੁਣਾਂ। ਹੁਣ ਹੋਰ ਵਕਤ ਏ ਧੁੰਦਲਾ ਜਿਹਾ, ਜੋ ਊਈਂ ਡਰਾ ਰਿਹਾ ਏ। ਯੂਟਿਊਬ ਭਰੀ ਪਈ ਏ ਗਾਣਿਆਂ ਨਾਲ, ਪਰ ਜ਼ਿੰਦਗੀ ਦਾ ਖਾਲੀਪਣ ਇਹ ਸੰਗੀਤ ਨਹੀਂ ਭਰ ਸਕਦਾ। ਕੋਇਲਾਂ ਯੂਟਿਊਬ 'ਚ ਕੈਦ ਹੋ ਗਈਆਂ ਤੇ ਮਾਮਿਆਂ ਨੇ ਮੁੜ ਦੁਨੀਆ 'ਤੇ ਨਹੀਂ ਆਉਣਾ। ਧੰਨਵਾਦ।